ਨਗਰ ਨਿਗਮ ਬਣਾਉਣ ਦਾ ਉਸ ਮਤੇ ਉੱਪਰ ਕੀ ਹੋਇਆ, ਕਿੰਨੇ ਐਮਸੀ ਨੇ ਇਹਦਾ ਵਿਰੋਧ ਕੀਤਾ, ਕਿੰਨੇ ਹੱਕ ਪਾਏ ਨੇ ਤੇ ਅੱਗੇ ਕੀ ਹੋਇਆ?
ਇਹਦਾ ਮਤਾ ਪਾਸ ਹੋਇਆ ਹੈਗਾ, ਚਾਰ ਪੰਜ ਐਮ ਸੀ ਨੇ ਜਿਹਨੇ ਕੋਈ ਵਿਰੋਧ ਕੀਤਾ ਹੈਗਾ, ਪਰ ਫਿਰ ਸਾਡੇ ਕੋਲ ਸਰਬਸੰਮਤੀ, ਬਹੁਤ ਸੰਮਤੀ ਸੀ, ਉਹਦੇ ਨਾਲ ਮਤਾ ਅਸੀਂ ਪਾਸ ਕੀਤਾ।
ਤੇ ਬਾਕੀ ਮਤਿਆਂ ਬਾਰੇ ਕੀ ਰਿਹਾ ਜੀ?
ਬਾਕੀ ਇੱਕ ਮਤਾ ਅਸੀਂ ਪੈਂਡਿੰਗ ਰੱਖ ਲਿਆ, ਬਾਕੀ ਸਾਰੇ ਮਤੇ ਅਸੀਂ ਪਾਸ ਕੀਤੇ।
ਕਿਹੜਾ ਪੈਂਡਿੰਗ ਰੱਖਿਆ ਮਤਾ ਪ੍ਰਧਾਨ?
ਉਹ ਕੂੜੇ ਵਾਲਾ ਰੱਖਿਆ ਗਾ, ਉਹਨੂੰ ਪੈਂਡਿੰਗ ਰੱਖ ਲਿਆ ਵੀ ਉਹਨੂੰ ਵਿਚਾਰ ਲਈਏ।
ਉਹ ਕੂੜੇ ਦੇ ਵਿੱਚ ਆਪਾਂ ਲੋਕਾਂ ਦੇ ਘਰਾਂ ਘਰਾਂ ਜਾ ਕੇ ਪੈਸੇ ਲੈਣੇ ਸੀ, ਕੂੜਾ ਇਕੱਠਾ ਕਰਨ ਦੇ ਪੈਸੇ ਲੈਣੇ ਸੀ ਉਹਦੇ ਵਿੱਚ।
ਨਹੀਂ, ਉਹਦੇ ਵਿੱਚ ਇਹ ਸੀਗਾ ਵੀ ਆਪਾਂ ਦਸ ਵੀਹ ਰੁਪਈਏ ਘਰ ਨੂੰ ਲਾ ਕੇ ਕੁਛ ਵੀ ਅਸੀਂ ਕਮੇਟੀ ਦਾ ਚਲੋ ਬੋਝ ਵੰਡਿਆ ਜਾਊਗਾ, ਵੀ ਉਹਦੇ ਵਿੱਚ ਇਹ ਰੱਖਿਆ ਸੀਗਾ।
ਹੂੰ
ਉਹ ਹੁਣ ਇਹਦੇ ਵਿੱਚ ਪੈਂਡਿੰਗ ਰੱਖ ਲਿਆ ਵੀ ਆਪਾਂ ਇਹਦੀ ਵਿਚਾਰ ਕਰ ਲਾਂਗੇ ਦੁਬਾਰੇ ਬਸ।
ਤੇ ਜਿਹੜੇ ਕੂੜੇ ਦੇ ਢੇਰ ਲੱਗੇ ਹੋਏ ਨੇ ਉਹਨਾਂ ਨੂੰ ਵੀ ਸ਼ਿਫਟ ਕਰਨ ਦਾ ਕੋਈ ਹੈਗਾ ਪ੍ਰਪੋਜ਼ਲ ਕਮੇਟੀ ਵੱਲੋਂ?
ਦੇਖੋ, ਇਹ ਤਾਂ ਸ- ਸਰਕਾਰ ਦੀਆਂ ਹਦਾਇਤਾਂ ਨੇਗੀਆਂ ਵੀ ਕੂੜੇ ਦਾ ਡੰਪ ਜਿਹੜਾ ਨਹੀਂ ਲੱਗਣਾ ਚਾਹੀਦਾ। ਇਹਦੀ ਕੋਸ਼ਿਸ਼ ਆ ਵੀ ਡੰਪ ਨਾ ਲੱਗੇ ਅਤੇ ਉਹਨੂੰ ਟੈਂਡਰ ਸਾਡੇ ਲੱਗੇ ਹੋਏ ਨੇਗੇ, ਕਰੋੜ ਰੁਪਈਏ ਦਾ ਇੱਥੇ ਦਾਣਾ ਮੰਡੀ 'ਚ ਲੱਗਿਆ ਹੋਏਗਾ, ਇੱਕ ਆਊਟਰ ਹੈਗਾ ਸਾਡਾ, ਉੱਥੇ ਵੀ ਇੱਕ ਕਰੋੜ ਦਾ ਲਗਭਗ ਟੈਂਡਰ ਲੱਗਿਆ ਹੈਗਾ ਗਾ। ਦੇਖੋ, ਦੋ ਚਾਰ ਮਹੀਨੇ ਦੇ ਵਿੱਚ ਕੂੜੇ ਦੇ ਡੰਪ ਤਾਂ ਚੱਕੀ ਜਾਣਗੇ,
ਜਿਹੜੇ ਢੇਰ ਲੱਗੇ ਹੋਏ ਸਾਰੇ ਖਤਮ ਹੋਣਗੇ ਕੂੜੇ ਦੇ ਢੇਰ?
ਉਹ ਖਤਮ ਹੋ ਜਾਣਗੇ ਸਾਰੇ।
ਬਾਕੀ ਐਮਸੀਆਂ ਦੇ ਵਾਰਡਾਂ ਦੇ ਵਿੱਚ ਜਿਹੜੇ ਟੈਂਡਰ ਦੇ ਵਿੱਚ ਆਪਣੇ ਮਤੇ ਪਾਏ ਗਏ ਸੀ, ਕੋਈ ਪੱਖਪਾਤ ਜਾਂ ਕਿਸੇ ਤਰ੍ਹਾਂ ਦੀ ਕੋਈ ਗੱਲ ਇੱਦਾਂ ਦੀ ਕੋਈ ਸਾਹਮਣੇ?
ਜੀ, ਇਹ ਇਹੋ ਜਿਹੀ ਕੋਈ ਗੱਲ ਨਹੀਂ ਗੀ। ਜੇ ਕਿਸੇ ਦਾ ਕੋਈ ਰਹਿ ਵੀ ਗਿਆ, ਉਹਨਾਂ ਨੂੰ ਕਹਿ ਤਾ ਐਮ ਸੀ ਨੂੰ ਕੋਈ ਪਾ ਲਓ, ਕੋਈ ਮੀਟਿੰਗ ਫੇਰ ਰੱਖ ਲਾਂਗੇ।
ਬਕਾਇਦਾ ਲਿਖਿਆ ਗਿਆ ਜੀ
ਜੇ ਕੋਈ ਰਹਿ ਗਿਆ ਜਾਂ ਕਿਤੇ ਕੋਈ ਟੈਂਡਰ ਲਾ- ਲਾਉਣ ਵਾਲਾ ਰਹਿ ਗਿਆ, ਉਹ ਵੀ ਲੱਗ ਜੂਗਾ। ਜਿਹਨੇ ਕਿਸੇ ਨੇ ਕਹਿ ਤਾ ਵੀ ਉਹਦਾ ਟੈਂਡਰ ਵੀ ਲਾਇਆ, ਜਿਹਨੇ ਕਹਿ ਤਾ ਸਾਡਾ ਕੰਮ ਪਾਸ ਕਰਨਾ ਸੀ, ਉਹਦਾ ਉਹ ਵੀ ਹੋਇਆ।
ਇੱਕ ਪ੍ਰਧਾਨ, ਜਿਹੜਾ ਮੇਨ ਮੰਗ ਉੱਠ ਰਹੀ ਸੀ ਐਮਸੀਆਂ ਵੱਲੋਂ ਈਓ ਸਾਹਿਬ ਬਾਰੇ ਉੱਠ ਰਹੀ ਸੀ ਵੀ ਸਵੇਰੇ ਨੌ ਵਜੇ ਆਉਂਦੇ ਨੇ, ਸ਼ਾਮੀ ਪੰਜ ਵਜੇ ਸਟੇਸ਼ਨ ਛੱਡ ਦਿੰਦੇ ਨੇ।
ਉਹ ਜੀ
ਤੁਹਾਡੇ ਨੋਟਿਸ ਹੈਗਾ ਈਓ ਸਾਹਿਬ ਸਟੇਸ਼ਨ ਨਹੀਂ ਛੱਡ ਸਕਦੇ ਕਿਸੇ ਡੀਸੀ ਸਾਹਿਬ ਜਾਂ ਤੁਹਾਡੀ ਪਰਮਿਸ਼ਨ ਤੋਂ ਬਿਨਾਂ?
ਨਹੀਂ, ਉਹ ਨਹੀਂ ਛੱਡ ਤਾਂ ਸਕਦੇ, ਪਰ ਚਲੋ ਉਹਨਾਂ ਨੂੰ ਕਹਿ ਤਾ, ਉਹ ਹੁਣ ਕਹਿੰਦੇ ਅੱਗੇ ਤੋਂ ਅਸੀਂ ਇੱਥੇ ਰਿਹਾ ਕਰਾਂਗੇ।
ਉਹ ਛੱਡਦੇ ਨੇ ਪਹਿਲਾਂ ਸਟੇਸ਼ਨ ਵੈਸੇ?
ਚਲੋ ਕਿਤੇ ਨਾ ਕਿਤੇ ਵਗ ਜਾਂਦੇ, ਜੇ ਕੋਈ ਐਮਰਜੈਂਸੀ ਦੇ ਇੱਥੇ ਰਹਿੰਦੇ ਵੀ ਨੇ
ਨਹੀਂ, ਕਿਤੇ ਨਾ ਕਿਤੇ ਨਹੀਂ ਜੀ, ਉਹਨਾਂ ਦੀ ਜਿਹੜੀ ਕੋਠੀ ਹੈਗਾ, ਕੋਠੀ ਨਾਲ ਉਹ ਸਮਾਨ ਹੈ ਉਹਨਾਂ ਦੇ, ਉੱਥੇ ਕੁਛ ਨਹੀਂ ਰੱਖਿਆ।
ਜੀ।
ਇੱਥੇ ਡੇਲੀ ਸ਼ਾਮ ਨੂੰ ਸਟੇਸ਼ਨ ਛੱਡ ਕੇ ਜਾਂਦੇ ਨੇ ਈਓ ਸਾਹਿਬ, ਤੇ ਉਹਨਾਂ ਉੱਪਰ ਐਮਸੀਆਂ ਦੀ ਡਿਮਾਂਡ ਸੀ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਵੀ ਚਾਰ ਵਜੇ ਨੂੰ ਨਿਕਲ ਜਾਂਦੇ ਆ।
ਆਪਾਂ ਨੇ ਕੋਈ ਲਿੱਤੀ ਹੈ ਉਹ ਕਾਰਵਾਈ ਜਾਂ ਸਿਰਫ
ਨਹੀਂ, ਉਹ ਦੇਖੋ ਹੁਣ ਅਸੀਂ ਧਿਆਨ 'ਚ ਆ ਗਈ ਸਾਡੇ ਗੱਲ, ਜੇ ਅੱਗੇ ਤੋਂ ਨਹੀਂ ਤੇ ਨਹੀਂ ਉਹ ਕਾਰਵਾਈ ਕਰਾਂਗੇ।
ਇੱਕ ਈਓ ਸਾਹਿਬ ਤੇ ਭ੍ਰਿਸ਼ਟਾਚਾਰ ਦੇ ਦੋਸ਼ ਵੀ ਸਰੇਆਮ ਲੱਗੇ ਨੇ।
ਦੇਖੋ, ਜਦੋਂ ਲਾਉਣ ਦਾ ਭ੍ਰਿਸ਼ਟਾਚਾਰ ਦਾ ਤਾਂ ਸਾਰਿਆਂ 'ਤੇ ਹੀ ਲੱਗ ਸਕਦਾ ਗਾ। ਜੇ ਕੋਈ ਫੜਿਆ ਗਿਆ ਤਾਂ ਆਪਾਂ ਉਹਦੇ ਮੰਨ ਲਾਂਗੇ ਵੀ ਇਹ ਭ੍ਰਿਸ਼ਟਾਚਾਰ ਹੈ।
ਇੱਕ ਈਓ ਸਾਹਿਬ ਆਪਣਾ ਈਓ ਸਾਹਿਬ ਨੂੰ ਜਿਹੜੇ ਲੋਕ ਕਹਿੰਦੇ ਨੇ ਸ਼ਹਿਰ 'ਚ ਲੋਕ ਜਾਣਦੇ ਵੀ ਹੈ ਨਹੀਂ, ਨਜਾਇਜ਼ ਕਬਜ਼ੇ ਹੋ ਰਹੇ ਨੇ, ਟ੍ਰੈਫਿਕ ਦਾ ਬਹੁਤ ਮਾੜਾ ਹਾਲ ਹੈ। ਉਹ ਸਿਰਫ ਕਮਰੇ 'ਚ ਬਹਿੰਦੇ ਨੇ ਏਸੀ 'ਚ ਹਵਾ ਲੈ ਕੇ ਤੇ ਸ਼ਾਮੀ ਚਲੇ ਜਾਂਦੇ ਨੇ ਇੱਥੋਂ। ਸ਼ਹਿਰ ਦੇ ਦੇਖਣ ਕੌਣ ਜਾਏਗਾ ਉੱਥੇ ਜਾ ਕੇ?
ਨਹੀਂ, ਉਹ ਈਓ ਸਾਹਿਬ ਦਾ ਹੱਕ ਆ, ਅਸੀਂ ਵੀ ਜਾਵਾਂਗੇ, ਸਾਡੇ ਹਾਊਸ ਦਾ ਵੀ ਹੱਕ ਹੈਗਾ, ਸਾਰੇ ਅੱਵਲ ਤਾਂ ਸ਼ਹਿਰ ਦੀ ਹੱਕ ਆ, ਇਕੱਲਾ ਈਓ ਸਾਹਿਬ ਤਾਂ ਕੋਈ ਕਰ ਨਹੀਂ ਸਕਦਾ। ਜੇ ਉਹਦੀ ਆਪਾਂ ਕੋਈ ਮਦਦ ਕਰਾਂਗੇ, ਸਾਰੇ ਸ਼ਹਿਰ ਹੀ ਮਦਦ ਕਰੂਗਾ ਤਾਂ ਉਹਨੂੰ ਆਪਾਂ ਸੁਧਾਰ ਸਕਦੇ।
ਕਿਉਂਕਿ ਲੋਕ ਆ ਵੀ ਕਹਿ ਇੱਕ ਤਰ੍ਹਾਂ ਲੋਕ ਆ ਵੀ ਕਹਿੰਦੇ ਨੇ ਵੀ ਈਓ ਸਾਹਿਬ ਨੂੰ ਸ਼ਹਿਰ ਦੇ ਮੇਨ ਚੌਂਕਾਂ ਦਾ ਵੀ ਨਹੀਂ ਪਤਾ ਹੋਣਾ ਵੀ ਕਿਹੜਾ ਚੌਂਕ ਕਿੱਥੇ ਹੈਗਾ, ਕਿੱਥੇ ਨਹੀਂ ਹੈਗਾ। ਉਹਨਾਂ ਨੂੰ ਬਹੁਤ ਲੰਬਾ ਸਮਾਂ ਹੋ ਗਿਆ ਬਰਨਾਲੇ 'ਚ ਈਓ ਬਣੇ ਨੂੰ, ਪਰ ਜਿਹੜੇ ਬੰਦੇ ਨੂੰ ਆਹ ਵੀ ਨਹੀਂ ਪਤਾ ਵੀ ਕਿਹੜਾ ਚੌਂਕ ਕਿੱਥੇ ਲੱਗਿਆ ਹੋਇਆ ਜਾਂ ਕਿਹੜਾ ਏਰੀਆ ਕਿੱਥੇ ਹੈ ਸ਼ਹਿਰ ਦਾ, ਉਹ ਨਜਾਇਜ਼ ਕਬਜ਼ੇ ਹਟਾਉਣ ਕਿਵੇਂ ਜਾਣਗੇ ਉੱਥੇ ਜਾ ਕੇ?
ਨਹੀਂ, ਜਾਣਾ ਹੀ ਪਊਗਾ ਉਹਨਾਂ ਨੂੰ। ਐਂ ਤਾਂ ਦੇਖੋ ਉਹਨੂੰ ਪਤਾ ਹੀ ਸਾਹਿਬ ਨੂੰ ਵੀ ਮੈਨੂੰ ਪਤਾ ਕਿ ਨਹੀਂ ਪਤਾ, ਸਾਨੂੰ ਪੁੱਛ ਲਓ, ਅਸੀਂ ਦੱਸ ਦਾਂਗੇ।
ਦੇਖੋ, ਲੋਕ ਕਹਿੰਦੇ ਨੇ ਜੀ, ਲੋਕਾਂ ਦੀ ਡਿਮਾਂਡ ਹੈ ਜੀ ਆਹ।
ਪ੍ਰਧਾਨ ਜੀ, ਅੱਜ ਅੱਜ ਤੁਸੀਂ ਲਗਭਗ ਤੇਰਾਂ ਚੌਦਾਂ ਕਰੋੜ ਦੇ ਕੰਮ ਜਿਹੜੇ ਨੇਗੇ ਉਹ ਪਾਸ ਕੀਤੇ ਨੇਗੇ।
ਬਹੁਤ ਸਾਰੇ ਐਮਸੀਆਂ ਦਾ ਇਹ ਕਹਿਣਾ ਹੈਗਾ ਵੀ ਸਾਲ ਸਾਲ, ਡੇਢ ਡੇਢ ਸਾਲ ਹੋ ਗਿਆ ਵਰਕ ਆਰਡਰ ਕੱਟਿਆਂ ਨੂੰ। ਬਹੁਤ ਸਾਰੇ ਐਸੇ ਕੰਮ ਨੇ ਜਿਨ੍ਹਾਂ ਦੇ ਨੀਂਹ ਪੱਥਰ ਵੀ ਐਮਪੀ ਸਾਹਿਬ ਵੱਲੋਂ ਰੱਖੇ ਜਾ ਚੁੱਕੇ ਨੇ, ਪਰ ਉਹ ਕੰਮ ਅਜੇ ਤੱਕ ਸ਼ੁਰੂ ਨਹੀਂ ਹੋਏ। ਫਿਰ ਇਹ ਨਵੇਂ ਕੰਮ ਕਦੋਂ ਸਿਰੇ ਚੜ੍ਹਨਗੇ ਜਿਹੜੇ ਅੱਜ ਤੋਂ ਡੇਢ ਡੇਢ ਸਾਲ ਪਹਿਲਾਂ ਦੇ ਕੰਮ ਨਹੀਂ ਹਜੇ ਤੱਕ ਸ਼ੁਰੂ ਹੋਏ?
ਨਹੀਂ ਨਹੀਂ ਕੋਈ ਨਹੀਂ ਨਹੀਂ ਇਹ ਤਾਂ ਨਹੀਂ ਤਾਂ ਕੋਈ ਨੀਂਹ ਪੱਥਰ ਰੱਖਤਾ ਵਰਕ ਆਰਡਰ ਤੋਂ ਬਿਨਾਂ। ਜਿਹੜੇ ਵਰਕ ਆਰਡਰ
ਸੰਘੇੜਾ ਰੋਡ ਤੋਂ ਠਿੱਕਰੀ ਵਾਲਾ ਇੱਕ ਉਦਾਹਰਨ ਹੈ ਜੀ, ਠੀਕ ਹੈ ਜੀ। ਉਹ ਆਪਣਾ ਤੁਹਾਡੇ ਸ਼ਾਇਦ ਇੱਕ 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 ਚੌਵੀ ਨੰਬਰ ਵਾਰਡ 'ਚ, ਤੁਹਾਡੇ ਵਾਲੇ ਵਾਰਡ 'ਚ ਵੀ ਇੱਕ ਗਲੀ ਦੀ ਇੰਟਰਲੋਕ ਦਾ ਨੀਂਹ ਪੱਥਰ ਰੱਖਿਆ ਹੋਇਆ ਹੈਗਾ।
ਉਹ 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 ਕੰਮ ਚੱਲਣ ਵਾਲਾ, ਉਹਦਾ ਵਰਕ ਆਰਡਰ ਹੋਇਆ ਹੋਇਆ। ਨਹੀਂ ਪਤਾ ਉਹ ਹੋ ਗਿਆ ਕੰਮ ਜੀ, ਉਹਦਾ ਵਰਕ ਆਰਡਰ ਵੀ ਹੋਇਆ ਉਨੱਤੀ ਲੱਖ ਕੁਛ।
ਅਤੇ ਨਹੀਂ, ਵਰਕ ਆਰਡਰ ਹੀ ਕੱਟੇ ਹੋਏ ਨੇ, ਕੰਮ ਨਹੀਂ
ਨਹੀਂ
ਕੰਮ ਸ਼ੁਰੂ ਹੋਣ ਵਾਲੇ
ਸ਼ੁਰੂ ਹੋਏ
ਨਹੀਂ ਕੰਮ ਸ਼ੁਰੂ ਹੋਇਆ ਜੀ,
ਨੇ,
ਸਾਲ
ਉਹ ਉਨੱਤੀ
ਸ਼ੁਰੂ ਹੋ ਜਾਣਗੇ ਜੀ।
ਸਾਲ ਡੇਢ ਡੇਢ।
ਲੱਖ ਕੁਛ ਪੈਸਿਆਂ ਦਾ ਕੰਮ ਹੈਗਾ, ਉਹਦੇ ਨੀਂਹ ਪੱਥਰ ਰੱਖਿਆ ਹੋਇਆ ਸਾਡਾ, ਉਹਦੇ ਤਕਰੀਬਨ ਤਾਂ ਕੰਮ ਵੀ ਹੋ ਗਿਆ ਕੰਮ।
ਰਾਮਬਾਗ ਰੋਡ 'ਤੇ ਪਾਈਪਲਾਈਨ ਦਾ ਕੰਮ ਸੀ ਜੀ, ਉਹ ਉਹ ਨਹੀਂ ਹਜੇ ਤੱਕ ਸ਼ੁਰੂ ਨਹੀਂ, ਉਹ ਡੇਢ ਸਾਲ ਹੋ ਗਿਆ ਜੀ ਵਰਕ ਆਰਡਰ ਕੱਟਿਆਂ ਨੂੰ।
ਉਹ ਆ ਮੀਂਹਾਂ ਕਰਕੇ ਡਿਲੇ ਕਰਤਾ, ਉਹ ਹੁਣ ਕਰਨਾ ਸੀਗਾ, ਵਰਕ ਆਰਡਰ ਹੋਇਆ ਉਹਦਾ ਵੀ।
ਪ੍ਰਧਾਨ ਜੀ, ਤੁਸੀਂ ਪੱਖਪਾਤ ਦੀ ਗੱਲ ਕਰਦੇ, ਕੁਛ ਐਮਸੀ ਵੀ ਪ੍ਰਧਾਨ ਨੇ ਆਪਦੇ ਸਵਾ ਚਾਰ ਕਰੋੜ ਰੁਪਏ ਦੇ ਜਿਹੜੇ ਅਗਰ ਕੰਮ ਪਾਏ ਆ ਤੇ ਸਾਡੇ ਜਿਹੜੇ ਇੱਕਾ ਦੁੱਕਾ ਕੰਮ ਨੇ ਅਸੀਂ ਉਹ ਤੋਂ ਸੰਤੁਸ਼ਟ ਨਹੀਂ, ਕੀ ਕਹਿਣਾ ਚਾਹੁੰਦੇ ਹੋ?
ਨਹੀਂ ਨਹੀਂ ਮੇਰੀ ਗੱਲ ਸੁਣੋ, ਅਸੀਂ ਤਾਂ ਕਿਸੇ ਨੂੰ ਜਵਾਬ ਨਹੀਂ ਦਿੱਤਾ। ਸਾਡੇ ਆਊਟਰ ਏਰੀਏ ਨੇਗੇ, ਹੁਣ ਤੇ ਆਪਾਂ ਲਿਸਟ ਕੱਢ ਲਈ ਚਾਰ ਸਾਲ ਦੀ, ਜਿੰਨੇ ਆਊਟਰ ਏਰੀਏ ਨੇ ਉਹਨਾਂ ਦੇ ਸਾਰੇ ਪੰਜ ਕਬਾੜ ਆਊਟਰ ਏਰੀਏ ਦੇ ਹੈਗੇ ਨੇ, ਉਹਨਾਂ ਦੇ ਸਾਰਿਆਂ ਦੇ ਕੰਮ। ਦੇਖੋ ਮੈਂ ਤਾਂ ਹੁਣ ਵੀ ਬੇਨਤੀ ਕਰਦਾ ਕਿ ਆਊਟਰ ਏਰੀਏ ਜ਼ਿਆਦਾ ਕੰਮ ਨੇ, ਜਿਹੜਾ ਮਰਜ਼ੀ ਪਵਾ ਲਓ। ਇਹ ਤਾਂ ਐਮ ਸੀ ਦੀ ਹਿੰਮਤ ਆ, ਇੱਥੇ ਆ ਕੇ ਹਾਊਸ 'ਚ ਇਕੱਲਾ ਬੈਠਣਾ ਤਾਂ ਨੀਗਾ, ਉਹਨੂੰ ਨਿਗਰਾਨੀ ਵੀ ਰੱਖਣੀ ਚਾਹੀਦੀ, ਕੋਈ ਐਸਟੀਮੇਟ ਵੀ ਲਵਾਉਣਾ।
ਮੈਨੂੰ ਲੱਗਦਾ ਕੂੜੇ ਦੇ ਕੂੜੇ ਦੇ ਕੂੜੇ ਦੇ ਢੇਰ ਵੀ ਤੁਹਾਡੇ ਵਾਰਡ 'ਚ ਲੱਗੇ ਹੋਏ ਨੇ।
ਸਭ ਤੋਂ ਜ਼ਿਆਦਾ।
ਜਾਂ ਕੂੜੇ ਦਾ ਢੇਰ ਵੀ ਚੌਵੀ ਨੰਬਰ ਵਾਰਡ 'ਚ ਲੱਗੇ ਨੇਗੇ।
ਤੁਹਾਡੀ ਪਹਿਲ ਰਹੇਗੀ ਚੁਕਾਉਣਾ ਉਹਨਾਂ ਨੂੰ ਫਿਰ?
ਮਨੀ ਬਿਲਕੁਲ ਚੁਕਾਵਾਂਗੇ, ਸਾਡੀ ਪਹਿਲ ਆ ਗਈ ਇਸ ਗੱਲ ਤੇ। ਅਸੀਂ ਤਾਂ
ਇੱਕ ਪ੍ਰਧਾਨ ਜੀ, ਸ਼ਹਿਰ ਦੇ ਵਿੱਚ ਹੋਟਲਾਂ ਦਾ ਮਾਮਲਾ ਭਖਿਆ ਹੋਇਆ, ਉਹ ਲੋ- ਕਰੋੜਾਂ ਰੁਪਏ ਦਾ ਚੂਨਾ ਲਗਾਉਂਦੇ ਨੇ ਮਿਊਨਿਸਪਲ ਕਮੇਟੀ ਨੂੰ, ਬਿਨਾਂ ਮਨਜ਼ੂਰੀਆਂ ਤੋਂ ਹੋਟਲ ਚੱਲਦੇ ਨੇ।
ਇੱਕ ਹੋਰ ਆ, ਆਪਣੀ ਗਲੀ ਵੀ ਨਹੀਂ ਬਣੀ।
ਤੁਹਾਡੇ ਧਿਆਨ 'ਚ ਆ, ਦੋ ਮਹੀਨੇ ਤੋਂ ਖਬਰਾਂ ਵੀ ਲੱਗ ਰਹੀਆਂ, ਤੁਸੀਂ ਐਕਸ਼ਨ ਕਿਉਂ ਨਹੀਂ ਕਰ ਰਹੇ?
ਇਹਦੇ ਅਸੀਂ ਲੱਗੇ ਹੋਏ ਆ ਜੀ, ਸਾਰੇ ਡਾਕੂਮੈਂਟ ਮੰਗਾਈ ਜਾਂਦੇ ਆ। ਦੋ ਚਾਰ ਦਿਨਾਂ ਦੇ ਵਿੱਚ ਜਿੰਨੇ ਵੀ ਕੋਈ ਡਾਕੂਮੈਂਟ ਰਹਿ ਗਏ ਅਸੀਂ ਮੰਗਾ ਲਾਂਗੇ। ਸਾਡੇ ਹੁਣ ਧਿਆਨ 'ਚ ਆਏ ਗੱਲ, ਅਸੀਂ ਕਰ ਰਹੇ ਹਾਂ ਕਵਰ।
ਉਹ ਚਾਰ ਕਰੋੜ ਦੇ ਹੋਰ ਕਿਹੜੇ ਐਮਸੀ ਦਾ ਰੌਲਾ ਪਾਉਂਦੇ ਪਏ ਨੇ ਕੰਮ?
ਕਿਹੜੇ
ਸ਼ਹਿਰ ਦੇ ਵਿੱਚ ਜਿਹੜੀਆਂ ਟੋਇਲਟਾਂ ਬਣਾਈਆਂ ਜਾ ਰਹੀਆਂ ਨਵੀਆਂ ਜੀ, ਉੱਥੇ ਪਹਿਲਾਂ ਵੀ ਟੋਇਲਟਾਂ ਬਣੀਆਂ ਹੋਈਆਂ ਨੇ ਆਲਰੇਡੀ, ਉੱਥੇ ਦੁਬਾਰਾ ਨਵੀਆਂ ਹੋਰ ਬਣਾਈਆਂ ਜਾ ਰਹੀਆਂ।
ਜੀ? ਉਹ ਤਾਂ ਦੇਖੋ ਖਰਾਬ ਹੋ ਗਈ ਨਾ, ਮਾੜੀਆਂ ਠਸਤਾ ਸੀ ਉਹਨਾਂ ਦਾ, ਉਸ ਕਰਕੇ ਉਹ ਨਵੀਆਂ ਬਣਾਈਆਂ ਜੀ। ਜਿਹੜੇ ਪਹਿਲਾਂ ਸੀਗੀਆਂ ਉਹ ਡਿੱਗਣ ਵਾਲੀਆਂ ਸੀਗੀਆਂ, ਉਹਦੇ ਕੋਈ ਨੁਕਸਾਨ ਹੋ ਜਾਊਗਾ, ਉਹਦਾ ਕਰਕੇ ਉਹ ਨਵੀਆਂ ਬਣਾਈਆਂ ਨੇ।
ਬਾਈ ਏਕੜ ਦੇ ਵਿੱਚ ਹੁਣ ਵੀ ਰਿਪੇਅਰ ਕੀਤੀਆਂ ਗਈਆਂ ਜਿਹੜੀਆਂ ਟੋਇਲਟਾਂ ਪੁਰਾਣੀਆਂ, ਉਹ ਉਹਦੇ ਵਿੱਚ ਜਿਹੜੇ ਉਹ ਲਹਿਣੀਆਂ ਸ਼ੁਰੂ ਹੋ ਗਈਆਂ, ਟਾਈਲਾਂ ਹੁਣੀ ਡਿੱਗ ਰਹੀਆਂ ਨੇ।
ਉਹ ਜਿਹੜੀ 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 ਰਿਪੇਅਰ ਹੋਣ
ਹਜੇ ਮੈਂ ਰਿਪੇਅਰ ਕੀਤੀ ਨੂੰ ਦੋ ਮਹੀਨੇ ਵੀ ਨਹੀਂ ਹੋਏ।
ਉਹ ਤੁਸੀਂ ਧਿਆਨ ਸਾਡੇ ਗੱਲ ਲਿਆਤੀ, ਕੱਲ੍ਹ ਨੂੰ ਅਸੀਂ ਚੈੱਕ ਕਰਾਂਗੇ ਉਹਨੂੰ।
ਉਹਨਾਂ ਦੇ ਉਹਨਾਂ ਦੇ ਦਰਵਾਜ਼ੇ ਜਿਹੜੇ ਆ ਤਾਹਾਂ ਸਿਰ ਵੱਜਦੇ ਲੋਕਾਂ ਦੇ ਲੰਘਦੇ ਨੇ, ਕਿਸੇ ਨੇ ਵੀ ਉੱਚੇ ਨਹੀਂ ਕੀਤੇ।
ਟਰਸਟ 'ਚ ਨਹੀਂ ਆਉਂਦੇ?
ਪ੍ਰਧਾਨ ਜੀ, ਸੇਖਾ ਰੋਡ ਤੇ ਸੀਵਰੇਜ ਦਾ ਐਡਾ ਬੁਰਾ ਹਾਲ ਆ, ਅਠਾਰਾਂ ਨੰਬਰ, ਉੱਨੀ ਨੰਬਰ, ਵੀਹ ਵਾਰਡ ਆ ਵੀ ਜਿਹੜਾ ਢੱਕਣਾਂ ਤੋਂ ਬਾਹਰ ਪਾਣੀ ਆ ਰਿਹਾ ਗਲੀਆਂ ਦੇ ਵਿੱਚ, ਹਜ਼ਾਰਾਂ ਖਬਰਾਂ ਵੀ ਲੱਗੀਆਂ, ਉਹਦਾ ਕਿਉਂ ਨਹੀਂ ਕੋਈ ਹੱਲ ਹੁੰਦਾ ਇਹਨਾਂ ਵਾਰਡਾਂ ਦਾ?
ਉਹਦੇ ਗੱਲ ਇਹ ਹੈ ਜੀ, ਸੁਪਰ ਸੈਕਸ਼ਨ ਮਸ਼ੀਨ ਚੱਲ ਰਹੀ ਹੈਗੀ, ਸੇਖਾ ਰੋਡ 'ਤੇ ਚੱਲ ਰਹੀ ਆ। ਦੋ ਦਿਨਾਂ ਦੇ ਵਿੱਚ ਉਹ ਸਾਰਾ ਸੇਖਾ ਰੋਡ, ਮੋਰਾਂ ਵਾਲਾ ਪਹਾ ਅਤੇ ਪ੍ਰੇਮ ਨਗਰ ਇਹ ਕਲੀਨ ਹੋ ਜੂਗਾ ਦੋ ਦਿਨਾਂ ਦੇ ਵਿੱਚ ਵਿੱਚ।
ਇਸ ਵਾਰ ਸੁਪਰ ਸੈਕਸ਼ਨ ਜਿਹੜੀ ਮਸ਼ੀਨਾਂ ਦੀ ਸਫਾਈ ਦਾ ਉਹਦਾ ਟੈਂਡਰ ਵੀ ਕਹਿੰਦੇ ਵੀ ਪਿਛਲੇ ਨਾਲੋਂ ਕੋਈ ਡਬਲ ਹੋ ਗਿਆ, ਪੰਜਾਹ ਲੱਖ ਰੁਪਏ ਦੇ ਕਰੀਬ।
ਨਹੀਂ ਨਹੀਂ ਕੋਈ ਨਹੀਂ, ਸ਼ਹਿਰ ਨੂੰ ਤਾਂ ਕਰੋੜਾਂ ਰੁਪਈਆ ਕਲੀਨ ਵਾਸਤੇ ਚਾਹੀਦਾ ਗਾ। ਉਹ ਤਾਂ ਦਸ ਲੱਖ ਰੁਪਈਆ ਅਸੀਂ ਇੱਕ ਐਮਰਜੈਂਸੀ 'ਚ ਦਿੱਤਾ ਸੀ ਪੈਂਤੀ ਧਾਰਾ ਲਾ ਕੇ, ਉਹ ਦਸ ਲੱਖ ਨਾਲ ਤਾਂ ਨਹੀਂ ਸ਼ਹਿਰ ਸਾਫ਼ ਹੁੰਦਾ। ਪਰ ਹੁਣ ਆਹ ਇੱਕ ਸੱਠ ਲੱਖ ਰੁਪਏ ਦਾ ਐਸਟੀਮੇਟ ਆਇਆ ਸੀਵਰ ਬੋਰਡ ਦਾ। ਅਸੀਂ ਤਾਂ ਕਹਿੰਦੇ ਵੀ ਲੈ ਲਓ ਸਾਡੇ ਤੋਂ ਪੈਸੇ, ਪਰ ਕਲੀਨ ਹੋਣਾ ਚਾਹੀਦਾ ਸ਼ਹਿਰ, ਸ਼ਹਿਰ ਨੂੰ ਸਾਫ਼ ਸੁਥਰਾ ਰੱਖਣਾ ਚਾਹੀਦਾ।
ਇੱਕ ਐਤਵਾਰ ਨੂੰ ਬਾਜ਼ਾਰਾਂ 'ਚ ਗੰਦਗੀ ਬਹੁਤ ਹੁੰਦੀ ਹੈ, ਆਪਾਂ ਸ਼ਨੀਵਾਰ ਸ਼ਾਮ ਨੂੰ ਸਫਾਈ ਨਹੀਂ ਕਰਾ ਸਕਦੇ ਆਪਾਂ ਉਹਨਾਂ ਦੀ?
ਬਿਲਕੁਲ, ਅਸੀਂ ਸਾਡੇ ਧਿਆਨ 'ਚ ਕਰਵਾਇਆ ਕਰਾਂਗੇ ਜੀ, ਸਾਡਾ ਫਰਜ਼ ਹੈ ਤਾਂ।
ਇੱਕ ਚੱਲ ਕੱਲ੍ਹ ਨਾ ਸਰਕਾਰ ਨੇ ਕਲੋਨੀਆਂ ਦੇ ਵਿੱਚ ਖਾਲ ਪਗਡੰਡੀਆਂ ਪਹਿਲਾਂ ਜਿਹੜਾ ਉਹਦੇ ਨਾਲ ਇੱਕ ਐਲਾਨ ਕੀਤਾ ਹੈਗਾ ਵੀ ਉਹ ਸੰਬੰਧਿਤ ਜਿਹੜੇ ਹੈਗੇ ਨੇ ਪੈਸੇ ਭਰ ਕੇ ਮਾਲਕ ਬਣ ਸਕਦੇ ਨੇ, ਪਰ ਇੱਕ ਚਰਚਾ ਇਹ ਵੀ ਚੱਲਦੀ ਹੈ ਕਿ ਉਹਦਾ ਇਹ ਆ ਵੀ ਫਿਫਟੀ ਪਰਸੈਂਟ ਜਿਹੜਾ ਸੰਬੰਧਿਤ ਮਿਊਨਿਸਪਲ ਕਮੇਟੀ ਲਊਗੀ, ਪੰਜਾਹ ਪਰਸੈਂਟ ਉਹਦਾ ਸਰਕਾਰ ਨੂੰ ਜਾਊਗਾ।
ਜੀ। ਜੀ।
ਇੱਕ ਚਰਚਾ ਇਹ ਵੀ ਚੱਲਦੀ ਹੈ ਕਿ ਸਰਕਾਰ ਤਾਂ ਉਹ ਪੈਸਾ ਲੈ ਹੀ ਨਹੀਂ ਸਕਦੀ, ਕਿਉਂਕਿ ਮਾਲਕੀ ਪੂਰੀ ਦੀ ਪੂਰੀ ਪੰਚਾਇਤਾਂ ਜਾਂ ਮਿਊਨਿਸਪਲ ਕਮੇਟੀਆਂ ਦੀ ਆ। ਜੇ ਕੋਈ ਇੱਦਾਂ ਦਾ ਆਉਂਦਾ ਤਾਂ ਕਮੇਟੀ ਵੀ ਆ ਸਾਰੇ ਪੈਸੇ ਲੈਣ ਦੀ ਖਾਤਰ ਵੀ ਚਾਰਾਜੋਈ ਕਰ ਸਕਦੀ ਹੈ।
ਦੇਖੋ, ਇਹ ਨੋਟੀਫਿਕੇਸ਼ਨ ਹੋਊਗਾ ਹਾਲੇ, ਜਦੋਂ ਨੋਟੀਫਿਕੇਸ਼ਨ ਆਊਗਾ ਉਹਨੂੰ ਦੇਖਾਂਗੇ ਵੀ ਕੀ ਨੋਟੀਫਿਕੇਸ਼ਨ ਆਉਂਦਾ ਗਾ। ਅਸੀਂ ਤਾਂ ਆਪ ਕਹਿੰਦੇ ਵੀ ਜਿਹੜੇ ਮਿਊਨਿਸਪੈਲਿਟੀ ਦੇ ਅੰਡਰ ਖਾਲ ਖੱਬੇ ਨੇ, ਜੋ ਵੀ ਪੈਸੇ ਆਉਂਦੇ ਆ ਉਹ ਮਿਊਨਿਸਪੈਲਿਟੀ ਨੂੰ ਦਿੱਤੇ ਜਾਣ।
ਫਿਰ ਬਰਨਾਲਾ ਨੂੰ ਨਗਰ ਨਿਗਮ ਬਣਾਉਣ ਦਾ ਜਿਹੜਾ ਮੁੱਦਾ ਸੀ, ਉਹਦੇ ਤੇ ਕੀ ਭਖਿਆ ਕੁਛ ਜਾਂ ਕੋਈ ਠੰਡਾ ਪੈ ਗਿਆ?
ਬਿ- ਬਿ- ਬਿਲਕੁਲ ਨਿਗਮ ਬਣੂਗਾ, ਬਣਨਾ ਚਾਹੀਦਾ ਗਾ।
ਪਾਸ ਹੋ ਗਿਆ ਸਾਰਾ।
ਮਤਾ ਵੀ ਇੱਥੋਂ ਪਾਸ ਹੋ ਗਿਆ, ਅਸੀਂ ਤਾਂ ਹੱਕ 'ਚ ਆਂਗੇ। ਬਿਲਕੁਲ ਬ- ਬਹੁਤ ਨਿਗਮ ਬਹੁਤ ਵੱਡੀ ਇੱਕ ਅਦਾਰਾ ਗਾ, ਬਣਨਾ ਚਾਹੀਦਾ ਗਾ।
ਪ੍ਰਧਾਨ ਜੀ, ਤੁਹਾਡੀ ਹਾਊਸ ਨੂੰ ਪੰਜ ਸਾਲ ਪੂਰੇ ਹੋਣ ਵਾਲੇ, ਛੇ ਮਹੀਨੇ ਦਾ ਟਾਈਮ ਰਹਿ ਗਿਆ।
ਜੀ।
ਤੁਹਾਡੀ I think ਇੱਕ ਮੀਟਿੰਗ ਹੋਈ, ਇੱਕ ਅੱਧੀ ਮੀਟਿੰਗ ਹੁਣ ਹੋਰ ਹੋਏਗੀ ਤੁਹਾਡੀ, ਤੇ ਤੁਸੀਂ ਵੀ ਬੜੇ ਉਤਾਰ ਚੜ੍ਹਾਅ ਦੇਖੇ ਪ੍ਰਧਾਨਗੀ 'ਚ ਪੰਜ ਸਾਲ, ਕਦੇ ਉੱਪਰ ਕਦੇ ਥੱਲੇ, ਤੁ- ਤੁਸੀਂ ਵੀ ਪੂਰੀਆਂ ਕਰਨ ਜਾ ਰਹੇ ਹੋ, ਵਧਾਈਆਂ ਤੁਹਾਨੂੰ ਇਹਦੀਆਂ ਵੀ।
ਜੀ।
ਸ਼ਹਿਰ ਨੂੰ ਆਪਾਂ ਕੀ ਨਵਾਂ ਦੇਣਾ ਚਾਹੁੰਦੇ ਹਾਂ ਛੇ ਮਹੀਨਿਆਂ ਦੇ ਵਿੱਚ? ਤੁਹਾਡੇ ਕੀ ਤੁਹਾਡੇ ਬਲਬਲੇ ਨੇ ਜਿਹੜੇ ਛੇ ਮਹੀਨੇ ਤੁਸੀਂ ਪੂਰਾ ਕਰਨਾ ਚਾਹੁੰਦੇ ਹੋ?
ਦੇਖੋ, ਸ਼ਹਿਰ 'ਚ ਕਾਫੀ ਕੁਛ ਤਾਂ ਬਣਿਆ, ਜੇ ਕੋਈ ਰਹਿ ਗਈ ਚੀਜ਼ ਮੈਂ ਤਾਂ ਕਹਿੰਦਾ ਬਣਾਉਣਾ ਚਾਹੀਦਾ। ਸਭ ਤੋਂ ਮੇਨ ਪੁਆਇੰਟ ਤਾਂ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਦਾ ਮੈਂ ਤਾਂ ਅਪੀਲ ਕਰਦਾ ਵੀ ਸਾਫ਼ ਸੁਥਰਾ ਰਹਿਣਾ ਚਾਹੀਦਾ ਸ਼ਹਿਰ, ਕਲੀਨ ਹੋਣਾ ਚਾਹੀਦਾ ਕਿਤੇ ਕੂੜ।
ਨਹੀਂ, ਇਹਦੇ ਵਾਸਤੇ ਕਮੇਟੀ ਵੱਲੋਂ ਕੀ ਕੀਤਾ ਜਾ ਰਿਹਾ?
ਇਹਨੂੰ ਹੁਣ ਅਸੀਂ ਧਿਆਨ ਕਰਦੇ ਹਾਂ, ਅਸੀਂ ਨਾ ਅੱਡੋ ਅੱਡੀ ਟੀਮ ਬਣਾਉਂਦੇ ਹਾਂ।
ਤੁਹਾਡੀ ਇੱਕ ਵੱਡੀ ਬੱਸ ਆਈ ਸੀ ਸਫਾਈ ਕਰਨ ਵਾਲੀ, ਉਹ ਵੀ ਨਹੀਂ ਦਿਖਦੀ ਕਿਤੇ।
ਜੀ। ਉਹ ਹੈਗੀ ਆ ਜੀ ਖੜ੍ਹੀ। ਉਹ 'ਤੇ ਹੁਣ ਅਸੀਂ ਇੱਕ ਤੇਤੀ ਲੱਖ ਰੁਪਈਏ ਦਾ ਉਹਦਾ ਇੱਕ ਮਤਾ ਪਾਇਆ ਗਾ, ਉਹ ਦੋ ਸਾਲ ਦਾ ਉਹਨਾਂ ਨੂੰ ਦੇਵਾਂਗੇ ਅਸੀਂ, ਡਰਾਈਵਰ, ਮੇਨਟੇਨੈਂਸ ਉਹ ਸਾਰੀ ਉਹ ਕਰਨਗੇ, ਸਾਰਾ ਸ਼ਹਿਰ ਉਹਦੇ ਨਾਲ ਅਸੀਂ ਕਲੀਨ ਕਰਾਂਗੇ।
ਇੱਕ ਤੁਸੀਂ ਮਤਾ ਪਾਇਆ ਸੀ ਪਿਛਲੀ ਮੀਟਿੰਗ ਚਿੰਟੂ ਪਾਰਕ ਨੂੰ ਚੌੜਾ ਕਰਨ ਦਾ, ਉਹਦਾ ਕਿੱਥੇ ਜੇ ਖੜਾ?
ਜੀ। ਉਹ ਬਸ ਥੋੜ੍ਹੇ ਦਿਨਾਂ 'ਚ ਅਸੀਂ ਇਹਦੀ ਜਿਹੜੀ ਦੀਵਾਰ ਹੈਗੀ ਅਤੇ ਉਹ ਅਸੀਂ ਕੰਮ ਇਹਦਾ ਸ਼ੁਰੂ ਕਰਵਾ ਦਾਂਗੇ, ਮਤਾ ਤਾਂ ਪਾਸ ਕਰਾ ਦਾਂਗੇ।
ਵਰਕ ਆਰਡਰ ਤਾਂ ਨਹੀਂ ਕੱਟਿਆ ਗਿਆ ਉਸ
ਵਰਕ ਆਰਡਰ ਦੇ ਮੈਨੂੰ ਪਤਾ ਨਹੀਂ, ਵੈਸੇ ਮੈਂ ਪਤਾ ਕਰ ਲੂੰਗਾ, ਸ਼ਾਇਦ ਕੱਟੇ ਗਏ ਨਾ ਕੱਟੇ ਗਏ, ਅਤੇ ਇਹ ਥੋੜ੍ਹੇ ਦਿਨਾਂ 'ਚ ਹੀ ਇਹਨੂੰ ਚੌੜਾ ਕਰਵਾ ਦੂੰਗਾ।
ਇੱਕ ਸ਼ਹਿਰ ਦੇ ਮਾਸਟਰ ਪਲਾਨ ਦਾ ਕੰਮ ਕਿੱਥੇ ਖੜਾ ਹੈ?
ਮਾਸਟਰ ਪਲਾਨ ਦਾ ਵੈਸੇ ਬਣੀ ਜਾਂਦਾ ਕਿ ਇਹਦੇ ਬਾਰੇ ਮੈਨੂੰ ਵੈਸੇ ਪਤਾ ਨਹੀਂ, ਪਤਾ ਕਰਕੇ ਤੁਹਾਨੂੰ ਕੱਲ੍ਹ ਨੂੰ ਦੱਸ ਦੂੰ।
ਜਿਹੜਾ ਰੋਡ ਨੂੰ ਚੌਮੁਖਾ ਕਰਨ ਦਾ, ਦਰਖਤ ਕੱਟਣ ਦਾ, ਉਹ ਜਿਹੜਾ ਹੈਗਾ ਸੀ।
ਉਹ ਤਾਂ ਦੇਖੋ ਮਹਿਕਮਿਆਂ ਦੇ ਕੰਮ ਨੇਗੇ ਉੱਪਰ, ਉਹ ਸਾਡੇ ਮਿਊਨਿਸਪੈਲਿਟੀ ਦੇ ਅੰਡਰ ਨਹੀਂ ਹੈਗੇ। ਉਹ ਮਹਿਕਮਿਆਂ ਨੂੰ ਜਾਂ ਤੁਹਾਨੂੰ ਪਤਾ ਕਰਕੇ ਦੱਸਾਂਗੇ, ਮਹਿਕਮੇ ਤੋਂ ਵੱਖੋ ਵੱਖ ਮਹਿਕਮੇ ਨੇਗੇ ਵੀ ਕੀ ਕਰ ਰਹੇ ਨੇ।
ਨਗਰ ਨਿਗਮ ਨਾਲ ਜਿਹੜੇ ਏਰੀਏ ਜੁੜੇ ਜਾ ਰਹੇ ਨੇ, ਉੱਥੇ ਵਿਰੋਧ ਹੋ ਰਿਹਾ, ਕਿਵੇਂ ਨਜਿੱਠੋਗੇ ਉਹਨੂੰ?
ਦੇਖੋ ਜੀ, ਉਹ ਤਾਂ ਉਹਨਾਂ ਦਾ ਕੋਈ ਰਾਈਟ ਆ, ਕਰੀ ਜਾਣਗੇ, ਪਰ ਮੈਨੂੰ ਲੱਗਦਾ ਵੀ ਨਗਰ ਨੂੰ ਤਾਂ ਆਪਣੇ ਕੋਲ ਹੀ ਪਚਾਨਵੇਂ ਹਜ਼ਾਰ ਵੋਟ ਆ, ਖੇਤਰਫਲ ਇਹਦੇ ਕੋਲ ਹੈਗਾ ਗਾ, ਇਹ ਤਾਂ ਇਹ ਬਰਨਾਲੇ ਸ਼ਹਿਰ ਨਾਲ ਹੀ ਨਿਗਮ ਬਣ ਸਕਦਾ ਗਾ।
ਤੁਹਾਨੂੰ ਲੈਣ ਨੂੰ ਤਾਂ ਨਹੀਂ ਵੀ ਜੋੜਿਆ ਜਾ ਰਿਹਾ, ਹੰਡਾਇਆ ਤੱਕ ਦੇਖ ਰਹੇ ਹਾਂ।
ਨਹੀਂ, ਹੰਡਾਇਆ ਨੂੰ ਅਸੀਂ ਤਾਂ ਅਸੀਂ ਤਾਂ ਜੀ ਆਇਆਂ ਕਹਿਣਾ, ਜਿਹੜਾ ਮਰਜ਼ੀ ਆ ਜੀ ਸਾਡੇ ਨਾਲ, ਅਸੀਂ ਤਾਂ ਜੀ ਆਇਆਂ ਕਹਿਣਾ ਸਾਰਿਆਂ ਨੂੰ।
ਅੱਜ ਦੀ ਮੀਟਿੰਗ ਦੇ ਵਿੱਚ ਕੋਈ ਆਊਟ ਆਫ ਏਜੰਡਾ ਮਤਾ ਤਾਂ ਨਹੀਂ ਪਾਸ?
ਨਹੀਂ, ਕੋਈ ਏਜੰਡਾ ਨਹੀਂ ਪਾਵਾਂਗੇ ਜੀ, ਸਾਡੇ ਕੋਲ ਕੋਈ ਐਪਲੀਕੇਸ਼ਨ ਤਾਂ ਆਈ ਨਹੀਂ ਗੀ। ਜੇ ਕਈ ਵਾਰੀ ਸਾਨੂੰ ਪਾਉਣਾ ਉਦੋਂ ਪੈਂਦਾ ਗਾ ਜਦੋਂ ਕੋਈ ਏਜੰਡਾ ਅਸੀਂ ਕੱਢ ਦਿੰਦੇ ਹਾਂ, ਏਜੰਡੇ ਤੋਂ ਬਾਅਦ ਸਾਡੇ ਕੋਲ ਕੋਈ ਐਪਲੀਕੇਸ਼ਨ ਆ ਜੇ, ਉਹਦਾ ਅਸੀਂ ਆਊਟ ਏਜੰਡਾ ਪਾਉਂਦੇ ਹਾਂ, ਅਦਰਵਾਈਜ਼ ਕੋਈ ਏਜੰਡਾ ਨਹੀਂ ਅੱਜ।
ਹੈਲੋ, ਹਾਂ
ਸਾਰੇ ਐਮਸੀਆਂ ਵੱਲੋਂ ਸਹਿਮਤੀ ਨਾਲ ਸਾਈਨ ਕੀਤੇ ਗਏ ਸਾਰੇ ਮਤੇ ਨੂੰ।
ਹੈਂ,
ਬਿਲਕੁਲ ਸਾਰੇ ਐਮਸੀਆਂ ਨੇ ਸਹਿਮਤੀ ਨਾਲ ਸਾਈਨ ਕੀਤੇ ਜੀ, ਉਹਨਾਂ ਦਾ ਰਾਈਟ ਹੈਗਾ, ਕੋਈ ਉਹਨਾਂ ਨਾਲ ਧੱਕਾ ਮੁੱਕੀ ਨਹੀਂ, ਕੁਛ ਨਹੀਂ ਗਾ, ਉਹਨਾਂ ਨੇ ਆਪ ਦੇ ਆਪ ਸਾਈਨ ਕੀਤੇ।
ਪੰਦਰਾਂ ਨੇ ਬਸ ਠੀਕ ਆ, ਰੱਖ। ਨਹੀਂ, ਤੂੰ ਮੈਨੂੰ ਇੱਥੇ ਕਮੇਟੀ ਦੇ ਬਾਹਰ ਫੜਾ ਦੇ।